भारत माता की, भारत माता की। ਆਓ ਸਾਰੇ ਰਲ ਮਿਲ ਕੇ ਫਤਿਹ ਸਾਂਝੀ ਕਰੀਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਹਮਣੇ ਬੈਠੀਆਂ ਮੇਰੀਆਂ ਮਾਤਾਵਾਂ, ਭੈਣਾਂ, ਮੇਰੇ ਬਜ਼ੁਰਗ, ਸਨਮਾਨਿਤ ਮੰਚ ਤੇ ਜਿਨ੍ਹਾਂ ਕਰਕੇ ਆਪਾਂ ਸਾਰੇ ਅੱਜ ਇੱਥੇ ਜੁੜੇ ਹਾਂ, ਸਾਡੇ ਸਾਰਿਆਂ ਦੇ ਹਰਦਿਲ ਅਜ਼ੀਜ਼ ਡਾਕਟਰ ਸੁਭਾਸ਼ ਸ਼ਰਮਾ ਜੀ, ਉਹਨਾਂ ਦੇ ਨਾਲ ਬਿਰਾਜਮਾਨ ਸਾਡੇ ਪ੍ਰਧਾਨ ਵਸ਼ਿਸ਼ਟ ਸਾਹਿਬ, ਗੋਲਡੀ ਜੀ ਤੇ ਸ਼ਰਮਾ ਜੀ, ਤੁਹਾਡੇ ਤੋਂ ਪਹਿਲਾਂ ਮੈਨੂੰ ਮੌਕਾ ਮਿਲਿਆ ਖਹਿਰਾ ਸਾਹਿਬ ਦੇ ਬਹੁਤ ਹੀ ਡੂੰਘੀਆਂ ਗੱਲਾਂ ਇਹਨਾਂ ਨੇ ਅਧਿਆਤਮਿਕ ਤੌਰ ਤੇ ਬੀਜੇਪੀ ਦੀ ਫਿਲਾਸਫੀ, ਸਾਡੇ ਸਮਾਜ ਦੀ ਬਣਤਰ, ਉਹਦੇ ਉੱਤੇ ਜਿਸ ਤਰ੍ਹਾਂ ਵਿਆਖਿਆਨ ਕੀਤਾ, ਇੱਕ ਬਹੁਤ ਹੀ ਅੱਛਾ ਐਕਸਪੀਰੀਅੰਸ ਇੱਥੇ ਸਾਰਿਆਂ ਨੂੰ ਦੇਖਣ ਨੂੰ ਮਿਲਿਆ। ਜਿਸ ਕੰਮ ਵਾਸਤੇ ਆਪਾਂ ਜੁੜੇ ਹਾਂ ਸਾਥੀਓ, ਸਾਰੇ ਤੁਸੀਂ ਮੇਰੇ ਤੋਂ ਜ਼ਿਆਦਾ ਸਮਝਦਾਰ ਹੋ, ਕਿਉਂਕਿ ਮੰਚ ਤੇ ਬੈਠਣ ਵਾਲਿਆਂ ਦੇ ਵਿੱਚ ਤੇ ਜੇ ਮੇਰੇ ਵਰਗਾ ਕੋਈ ਖੱਦਰ ਦੇ ਕੱਪੜੇ ਪਾ ਕੇ ਬੜਾ ਸਿਆਣਾ ਬਣੇ, ਕੋਈ ਫਰਕ ਮੈਂ ਨਹੀਂ ਸਮਝਦਾ। ਕੋਈ ਲੀਡਰ ਜਿਹਨੂੰ ਕਹਿ ਦਿੰਦੇ ਆ, ਉਹ ਕੋਈ ਸਾਰੇ ਸਿਆਣੇ ਹੁੰਦੇ, ਮੇਰੇ ਵਰਗੇ ਕਮਲਿਆਂ ਦਾ ਵੀ ਦਾਅ ਲੱਗ ਜਾਂਦਾ ਹੈ। ਤੁਸੀਂ ਸਾਰੇ ਸਮਝਦਾਰ ਹੋ, ਆਪਣੇ ਵਿਵੇਕ ਨਾਲ ਤੁਸੀਂ ਵੋਟਾਂ ਪਾਇਓ। ਆ ਹੋ ਸਕਦਾ ਕਈ ਮੇਰੇ ਸਾਥੀਆਂ ਨੂੰ ਚੰਗਾ ਨਾ ਲੱਗੇ, but I believe in your judgement ਸਾਹਿਬ। ਸੱਤਰ ਸਾਲ ਤੋਂ ਜ਼ਿਆਦਾ ਆਜ਼ਾਦੀ ਨੂੰ ਹੋ ਗਿਆ, ਆਪਾਂ ਭੇਡਾਂ ਨਹੀਂ ਰਹਿ ਗਏ ਹੁਣ ਵੀ ਕਿਸੇ ਇੱਕ ਬੰਦੇ ਨੇ ਕਹਿਤਾ, ਕਦੇ ਕੋਈ ਹੀਰੋ ਆ ਗਿਆ, ਕਦੇ ਕੋਈ ਹੀਰੋਇਨ ਆ ਗਈ। ਨਹੀਂ ਸਾਹਿਬ, ਆਪਣਾ ਚੰਗਾ ਮਾੜਾ ਦੇਖ ਕੇ ਆਪਾਂ ਨੂੰ ਵੋਟ ਦਾ ਅਧਿਕਾਰ ਜਿਹੜਾ ਮਿਲਿਆ ਹੈ, ਆ ਕੋਈ ਐਵੇਂ ਨਹੀਂ ਮਿਲ ਗਿਆ ਸਾਹਿਬ। ਲੱਖਾਂ ਸੁਤੰਤਰਤਾ ਸੈਨਾਨੀਆਂ ਨੇ ਇਸ ਆਜ਼ਾਦੀ ਵਾਸਤੇ ਲੜਾਈ ਲੜੀ। ਉਸ ਆਜ਼ਾਦੀ ਦਾ ਜਿਹੜਾ ਅਰਕ ਕੱਢਦੇ ਆ, ਉਹ ਆ ਸੀਗਾ ਵੀ ਆਪਾਂ ਆਪਣੀ ਸਰਕਾਰ ਆਪਾਂ ਆਪ ਚੁਣ ਸਕਦੇ ਹਾਂ। ਬਾਅਦ 'ਚ ਉਲਾਮੇ ਦਿੰਦੇ ਰਹੀਏ। ਹੁਣੇ ਖਹਿਰਾ ਸਾਹਿਬ ਕਹਿ ਰਹੇ ਸੀ ਵੀ ਪੰਜਾਬ ਦੇ ਲੋਕ ਬਦਲਾਅ ਬੜਾ ਲੈ ਕੇ ਆਂਦੇ ਐ। ਖਹਿਰਾ ਸਾਹਿਬ, ਪੰਜਾਬ ਦੇ ਲੋਕ ਪਾਇਨੀਅਰ ਹੈ, ਐਕਸਪੈਰੀਮੈਂਟ ਕਰਨ ਤੋਂ ਟਲਦੇ ਨਹੀਂ। ਉਹ ਐਕਸਪੈਰੀਮੈਂਟ ਦਾ ਨਤੀਜਾ ਹੈ ਵੀ ਆ ਗ੍ਰੀਨ ਰੈਵੋਲੂਸ਼ਨ ਜਿਹੜੀ ਆਈ, ਪੰਜਾਬ ਦੇ ਕਿਸਾਨ ਲੈ ਕੇ ਆਏ। ਅੱਜ ਮੇਰੇ ਮੇਰੇ ਦਿਲ 'ਚ ਠੇਸ ਪਹੁੰਚਦੀ ਹੈ ਜਦੋਂ ਮੈਨੂੰ ਇੱਥੇ ਮੰਚ ਤੇ ਬੈਠੇ ਦਸ ਸਾਥੀ ਦੱਸ ਰਹੇ ਸੀਗੇ ਵੀ ਸਾਡਾ ਨੌ ਫੇਜ਼ ਤਾਂ ਛਾਵਣੀ ਬਣਿਆ ਪਿਆ ਜੀ, ਹਰੇਕ ਬਲਾਕ 'ਚ ਪੁਲਿਸ ਲੱਗੀ ਹੈ, ਕਿਉਂਕਿ ਕਿਸਾਨ ਧਰਨਾ ਦੇ ਰਹੇ ਹੈ। ਕਿਸਾਨ ਨਹੀਂ ਧਰਨਾ ਦੇ ਰਹੇ ਸਾਹਿਬ, ਕਿਸਾਨਾਂ ਨੂੰ ਬਹਿਕਾਇਆ ਜਾ ਰਿਹਾ ਹੈ। ਕਿਸਾਨ ਉਹ ਸਾਡੇ ਵਰਗੇ ਲੀਡਰਾਂ ਦੇ ਧੱਕੇ ਚੜ੍ਹ ਗਏ। Let's be honest Sahib, leader ਜਿਹੜਾ ਹੈ ਪੋਲੀਟੀਸ਼ੀਅਨ ਸਾਹਿਬ, ਸੌਰੀ, ਲੀਡਰ ਤਾਂ ਫਿਰ ਵੀ ਜਨਤਾ ਨੂੰ ਲੀਡ ਕਰਦਾ ਹੈ, ਪੋਲੀਟੀਸ਼ੀਅਨ ਹੈ ਜਿਹੜਾ ਇਸਤੇਮਾਲ ਕਰਦਾ ਹੈ। ਉਹ ਪੋਲੀਟੀਸ਼ੀਅਨ ਦੇ ਧੱਕੇ ਚੜ੍ਹ ਗਏ, ਉਹ ਆਪਣੇ ਸਵਾਰਥ ਵਾਸਤੇ ਕਿਸਾਨਾਂ ਨੂੰ ਅੱਜ ਇੱਕ ਜਿਹੀ ਪੋਜੀਸ਼ਨ 'ਚ ਲਿਆਤਾ। ਤੁਸੀਂ ਬਰਨਾਲੇ ਦਾ ਕਾਂਡ ਸੁਣਿਆ ਹੋਣਾ ਸਭ, ਵਪਾਰੀ ਤੇ ਕਿਸਾਨ ਆਪਸ 'ਚ ਡਾਂਗਾਂ ਕੱਢੀ ਬੈਠੇ ਐ। ਇੱਥੇ ਉਹ ਕੁਝ ਜਿਹੜੇ ਇਸ ਕਿਸਮ ਦੇ ਛੋਟੀ ਸੋਚ ਦੇ ਲੀਡਰ ਹੈ, ਉਹ ਕਿਸਾਨ ਤੇ ਵਪਾਰੀ ਦੇ ਵਿੱਚ ਫਰਕ ਪਾ ਰਹੇ ਹੈ, ਪੇਂਡੂ ਖੇਤਰ ਤੇ ਸ਼ਹਿਰਾਂ ਦੇ ਵਿੱਚ ਫਰਕ ਪਾ ਰਹੇ ਹੈ, ਅੱਗ ਲਾ ਰਹੇ ਹੈ। ਜਿਸ ਤਰ੍ਹਾਂ ਕਿਸਾਨ ਇੱਕ ਮਹੀਨੇ ਤੋਂ ਜ਼ਿਆਦਾ ਰੇਲਵੇ ਟਰੈਕ ਤੇ ਬੈਠੇ ਰਹੇ, ਨੁਕਸਾਨ ਕਿਹਦਾ ਹੋਇਆ? ਸਾਰੇ ਪੰਜਾਬ ਦਾ ਹੋਇਆ, ਵਪਾਰੀ ਵਰਗ ਦਾ, ਬਿਜ਼ਨਸ ਹਾਊਸਿਸ ਦਾ। ਲੁਧਿਆਣੇ ਐਕਸਪੋਰਟ ਦਾ ਸੈਂਟਰ ਹੈ, ਉੱਥੇ ਦਾ ਇੱਕ ਇੱਕ ਦਿਨ ਜੇ ਸ਼ਿਪਮੈਂਟ ਲੇਟ ਹੋ ਜਾਏ ਤਾਂ ਸਾਰੀ ਤੁਹਾਡੀ ਤੁਹਾਡੀ ਸੀਸੀ ਲਿਮਿਟ ਖਤਮ ਹੈ। ਤੁਹਾਨੂੰ ਜੇ ਕਿਸੇ ਨੇ ਬਣਾਇਆ ਐਲਸੀ ਖੋਲੀ ਹੈ, ਉਹ ਕੈਂਸਲ ਹੋ ਜਾਂਦੀ ਹੈ, ਕੰਟੇਨਰ ਨਹੀਂ ਸੀ ਮਿਲ ਰਹੇ। ਸਾਰੇ ਦੇ ਵਿੱਚ ਫਰਕ ਪੈ ਰਿਹਾ ਹੈ। ਉਹ ਲੋਕ ਫਰਕ ਪਾ ਰਹੇ ਹੈ ਜਿਹੜੇ ਕਿਸਾਨਾਂ ਨੂੰ ਇਸਤੇਮਾਲ ਕਰ ਰਹੇ ਹੈ। ਕਿਸਾਨਾਂ ਨੂੰ ਹਰ ਸੁਵਿਧਾ, ਜਿਸ ਤਰ੍ਹਾਂ ਖਹਿਰਾ ਸਾਹਿਬ ਦੱਸ ਰਹੇ ਸੀ, ਇੱਕ ਇੱਕ ਦਾਣਾ ਜਿਹੜੀ ਗਾਰੰਟੀ ਮੰਗ ਰਹੇ ਹੈ, ਇੱਕ ਇੱਕ ਫਸਲ ਦਾ ਇੱਕ ਇੱਕ ਦਾਣਾ ਚੱਕਿਆ ਗਿਆ ਸਾਹਿਬ ਦਸ ਸਾਲ ਤੋਂ, ਚਾਹੇ ਧਾਨ ਹੈ, ਝੋਨਾ ਕਹਿ ਲੈਂਦੇ ਆਪਾਂ, ਚਾਹੇ ਕਣਕ ਹੈ, ਇੱਕ ਇੱਕ ਦਾਣਾ ਸਾਹਿਬ ਦਸ ਸਾਲ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਈ। ਆਹ ਗਾਰੰਟੀ ਨਹੀਂ ਤੇ ਹੋਰ ਕੀ ਹੈ ਸਾਹਿਬ? ਫਸਲ ਦੁੱਗਣੀ, ਕਹਿੰਦਾ ਸਾਡੀ ਆਮਦਨ ਦੁੱਗਣੀ ਕਰਵਾਓ। ਆਮਦਨ ਦੁੱਗਣੀ ਦੋ ਹਜ਼ਾਰ ਚੌਦਾਂ ਦੇ ਅੰਦਰ ਦੋਨੋਂ ਫਸਲਾਂ ਝੋਨੇ ਦੀ ਤੇ ਕਣਕ ਦੀ ਬੱਤੀ ਹਜ਼ਾਰ ਕਰੋੜ ਰੁਪਏ ਦਾ ਟੋਟਲ ਪਰਚੇਜ਼ ਸੀਗੀ, ਸਰਕਾਰ ਨੇ ਪਰਚੇਜ਼ ਕੀਤੀ, ਕਿਸਾਨਾਂ ਦੀ ਜੇਬ 'ਚ ਪੈਸਾ ਗਿਆ। ਦਸ ਸਾਲ ਮੋਦੀ ਸਾਹਿਬ ਦੀ ਸਰਕਾਰ ਰਹੀ ਹੈ, ਬੀਜੇਪੀ ਦੀ ਸਰਕਾਰ ਰਹੀ ਹੈ। ਐਤਕੀ ਜੇ ਆਪਾਂ ਇਹਦਾ ਜੋੜ ਦੇਖੀਏ, ਝੋਨੇ ਤੇ ਕਣਕ ਦੀ ਖਰੀਦ ਸੱਤਰ ਹਜ਼ਾਰ ਕਰੋੜ ਦੀ ਹੋਈ ਹੈ ਸਭ। ਦੁੱਗਣਾ ਕਿੰਨਾ ਹੁੰਦਾ ਬੱਤੀ ਹਜ਼ਾਰ ਕਰੋੜ ਦਾ? ਚੌਂਹਠ ਹਜ਼ਾਰ ਕਰੋੜ। ਦੁੱਗਣੇ ਤੋਂ ਵੀ ਜ਼ਿਆਦਾ ਕਿਸਾਨ ਦੀ ਆਮਦਨ ਵਧੀ ਹੈ। ਪਰ ਪ੍ਰੋਬਲਮ ਹੈ ਜਿਹੜਾ ਛੋਟਾ ਕਿਸਾਨ ਹੈ, ਜਿਹਦੇ ਕੋਲ ਦੋ ਏਕੜ ਜ਼ਮੀਨ ਹੈ, ਤਿੰਨ ਏਕੜ ਜ਼ਮੀਨ ਹੈ, ਚਾਰ ਏਕੜ ਜ਼ਮੀਨ ਹੈ, ਉਹਦੀ ਆਮਦਨ ਇੰਨੀ ਨਹੀਂ ਵੀ ਉਹ ਆਪਣੀ ਜ਼ਿੰਦਗੀ ਇੱਜ਼ਤ ਨਾਲ, ਸਨਮਾਨ ਨਾਲ ਜੀ ਸਕੇ। ਉਹਦੇ ਵਾਸਤੇ ਉਹਦੀ ਆਮਦਨ ਵਧਾਉਣ ਦੀ ਲੋੜ ਹੈ। ਉਹ ਕੋਈ ਗੱਲ ਨਹੀਂ ਕਰਦਾ, ਉਹ ਕੋਈ ਵੀ ਗੱਲ ਨਹੀਂ ਕਰਦਾ। ਗਰੰਟੀ ਦੇ ਦਿਓ ਜੀ, ਜਿਸ ਗਰੰਟੀ ਨਾਲ ਕਿਸੇ ਗਰੀਬ ਕਿਸਾਨ ਦਾ, ਛੋਟੇ ਕਿਸਾਨ ਦਾ, ਮਜ਼ਦੂਰ ਦਾ ਫਾਇਦਾ ਨਹੀਂ ਸਾਹਿਬ, ਉਹ ਗਰੰਟੀ ਤਾਂ ਮਿਲੀ ਹੋਈ ਹੈ ਤੁਹਾਨੂੰ। ਅੱਜ ਕਿਸਾਨ ਦੀ ਆਮਦਨ ਵਧਾਉਣ ਦਾ ਮਸਲਾ ਹੈ ਤਾਂ ਕਿ ਉਹ ਇੱਥੇ ਸੜਕਾਂ ਤੇ ਨਾ ਬੈਠੇ, ਉਹ ਕੋਈ ਦੱਸ ਨਹੀਂ ਰਹੇ ਉਹ ਲੋਕ। ਐਨੀਮਲ ਹਸਬੈਂਡਰੀ, ਫਿਸ਼ਰੀ, ਡੇਰੀ, ਕੱਲੇ ਡੇਰੀ ਦਾ ਇੱਕ ਅਮੁਲ ਦਾ ਦੁੱਧ ਸਾਰੇ ਆਪਾਂ ਦੇਖਦੇ ਹਾਂ, ਕੱਲੇ ਅਮੁਲ ਦੀ ਪੂਰੇ ਗੁਜਰਾਤ ਦੀ ਕਿਸਾਨ ਦੀ ਉਨਿਆਰ ਬਦਲਤੀ ਇੱਕ ਡੇਰੀ ਨੇ।
ਡੇਰੀ ਹਿੰਦੁਸਤਾਨ ਦੇ ਅੰਦਰ ਉਹਦੀ ਅਗਰ ਟੋਟਲ ਉਹਦੀ ਨੈਟ ਕੀਮਤ ਕੱਢ ਲਈਏ ਵੀ ਕਿੰਨੇ ਦਾ ਡੇਰੀ ਦਾ ਦੁੱਧ ਤੇ ਘੀ ਤੇ ਬਟ ਜਿਹੜਾ ਬਟਰ ਆਪਾਂ ਮਾਰਕੀਟ 'ਚ ਵੇਚਦੇ ਹਾਂ, ਉਹਦੀ ਟੋਟਲ ਵੈਲਿਊ ਇਹ ਜਿਹੜੀ ਤੇਈ ਫਸਲਾਂ ਦੀ ਕੀਮਤ ਮੰਗੀ ਜਾਂਦੀ ਹੈ, ਗਾਰੰਟੀ ਮੰਗੀ ਜਾਂਦੀ ਹੈ, ਤੇਈ ਫਸਲਾਂ ਦੀ ਕੀਮਤ ਤੋਂ ਜ਼ਿਆਦਾ ਹੈ। ਉਸ ਪਾਸੇ ਧਿਆਨ ਦੀ ਲੋੜ ਹੈ, ਪਰ ਕੋਈ ਦੱਸਦੇ ਨਹੀਂ ਕਿਉਂਕਿ ਫਿਰ ਦੁਕਾਨ ਬੰਦ ਹੋ ਜੂਗੀ। ਜੇ ਆ ਪੰਗਾ ਖਤਮ ਹੋ ਗਿਆ ਤੇ ਇਹਨਾਂ ਦੀ ਦੁਕਾਨਾਂ ਬੰਦ ਹੋ ਜਾਣਗੀਆਂ। ਜਿਹੜੇ ਅਖੌਤੀ ਲੀਡਰ ਬਣੇ ਫਿਰਦੇ ਆ, ਸਭ ਆ ਸਮਝਾਉਣ ਦੀਆਂ ਗੱਲਾਂ ਮੇਰੇ ਸਾਥੀਆਂ ਨੂੰ ਇਸਤੇਮਾਲ ਕਰ ਰਹੇ ਹੈ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਮੈਂ ਸੌਰੀ, ਤੁਸੀਂ ਕਹੋਗੇ ਵੀ ਸੁਨੀਲ ਇੱਥੇ ਮੋਹਾਲੀ ਜਾ ਕੇ ਕਿੱਧਰ ਕਿਸਾਨਾਂ ਦੀ ਛੇੜ ਕੇ ਬੈਠ ਕੇ। ਮੈਂ ਇਹ ਗੱਲਾਂ ਕਲੀਅਰ ਹੋਣੀ ਚਾਹੀਦੀਆਂ ਸਭ, ਕੋਈ ਕਿਸੇ ਦੇ ਆ ਨਾ ਰਵੇ ਵੀ ਅਸੀਂ ਕਿਸਾਨ ਵਿਰੋਧੀ ਹਾਂ। ਕੋਈ ਨਹੀਂ ਰੋਕਦਾ ਸਾਹਿਬ ਦਿੱਲੀ ਜਾਣ ਨੂੰ। ਚੌਦਾਂ ਮਾਰਚ ਨੂੰ ਇਹਨਾਂ ਨੇ ਕਿਹਾ ਅਸੀਂ ਦਿੱਲੀ ਜਾਣਾ ਹੈ, ਰਾਮਲੀਲਾ ਗਰਾਊਂਡ ਦਿੱਤਾ। ਰਾਮਲੀਲਾ ਗਰਾਊਂਡ ਤੇ ਇਹਨਾਂ ਨੇ ਕਿਹਾ ਵੀ ਟਰੈਕਟਰ ਲੈ ਕੇ ਨਾ ਆਓ, ਤੁਸੀਂ ਆ ਜਾਓ ਆਰਾਮ ਨਾਲ, ਆਪ ਦੇ ਆਦਾ ਉੱਥੇ ਕਰੋ। ਟਰੈਕਟਰ ਬਖਤਰਬੰਦੀ ਗੱਡੀਆਂ ਬਣਾ ਕੇ ਨਾ ਲੈ ਕੇ ਆਓ, ਤੁਸੀਂ ਆ ਜਾਓ। ਇਹਨਾਂ ਨੇ ਰੈਲੀ ਕੀਤੀ, ਕੁਝ ਨਹੀਂ ਬਣਿਆ। ਨਹੀਂ ਜੀ, ਅਸੀਂ ਤਾਂ ਜਾ ਕੇ ਇੱਥੇ ਕਿਉਂ ਸਰਕਾਰਾਂ ਨੂੰ ਇਹਤਿਆਤ ਅੱਜ ਇੱਥੇ ਕਿਉਂ ਬੈਰੀਅਰ ਲਾ ਕੇ ਰੋਕੀ ਬੈਠੇ ਹੈ? ਹੁੰਦਾ ਕੀ ਹੈ, ਹੁੰਦਾ ਕੀ ਹੈ? ਤੁਸੀਂ ਯਾਦ ਕਰੋ, ਛੱਬੀ ਜਨਵਰੀ ਨੂੰ ਦਿੱਲੀ ਦੇ ਅੰਦਰ ਸਿੰਘੂ ਬਾਰਡਰ ਤੇ ਬੈਠੇ ਸੀਗੇ ਕਿਸਾਨ ਤੇ ਉਹਨਾਂ ਨੇ ਕਿਹਾ ਅਸੀਂ ਵੀ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕੱਢਣਾ ਸਾਹਿਬ। ਇਜਾਜ਼ਤ ਦੇਤੀ ਤੇ ਤੁਸੀਂ ਇਹ ਜਿਹੜਾ ਹੈਗਾ ਬਾਈ ਰਿੰਗ ਰੋਡ ਹੈ, ਉਹਦੇ ਤੇ ਆਪਣਾ ਟਰੈਕਟਰ ਮਾਰਚ ਕੱਢ ਲਓ। ਹੋਇਆ ਕੀ, ਕੁਝ ਲੋਕ ਟਰੈਕਟਰ ਲੈ ਕੇ ਆਪਣੇ ਹੋਰ ਸਾਧਨਾਂ ਨਾਲ ਆ ਕੇ ਲਾਲ ਕਿਲੇ ਚ ਜਾ ਵੜੇ, ਲਾਲ ਕਿਲੇ ਦੇ ਉੱਤੇ ਚੜ੍ਹ ਗਏ। ਸਭ ਲਾਲ ਕੀਤਾ, ਲਾਲ ਕਿਲਾ ਕਿਸੇ ਸਾਰੇ ਦੇਸ਼ ਦੇ ਸੋਵਰੇਨਿਟੀ ਦਾ ਇੱਕ ਪ੍ਰਤੀਕ ਹੈ, ਸਾਡੀ ਆਜ਼ਾਦੀ ਦਾ ਪ੍ਰਤੀਕ ਹੈ, ਸਾਡੇ ਵਜੂਦ ਦਾ ਪ੍ਰਤੀਕ ਹੈ ਲਾਲ ਕਿਲਾ। ਉੱਥੇ ਖੜ ਕੇ ਅਸੀਂ ਆਜ਼ਾਦੀ ਪੰਦਰਾਂ ਅਗਸਤ ਮਨਾਉਂਦੇ ਹਾਂ ਸਾਹਿਬ। ਉੱਥੇ ਜਾ ਕੇ ਕੋਈ ਕੱਢ ਜੇ ਕਿ ਜੇ ਖੁਦਾ ਨਾ ਖਾਸਤਾ ਉੱਥੇ ਕੋਈ ਘਟਨਾ ਵਾਪਰ ਜਾਂਦੀ, ਜੇ ਕੋਈ ਉੱਨੀ ਇੱਕੀ ਉਸ ਜਿਹੜਾ ਉਹ ਦੀਪ ਸਿੱਧੂ ਚੜਿਆ ਸੀਗਾ, ਜੇ ਕਿਤੇ ਉਹ ਉਹਦਾ ਪੈਰ ਸਲਿੱਪ ਹੋ ਕੇ ਡਿੱਗ ਕੇ ਪੂਰਾ ਹੋ ਜਾਂਦਾ, ਤਾਂ ਉਹ ਵੀ ਸ਼ੁਭ ਕਰਨ ਵਾਂਗੂ ਇਹਨਾਂ ਨੇ ਅੱਗ ਲਾ ਦੇਣੀ ਸੀ ਹਿੰਦੁਸਤਾਨ ਦੇ ਅੰਦਰ ਸਾਹਿਬ। ਤੇ ਜਦੋਂ ਨਹੀਂ ਕੁਝ ਹੋਇਆ, ਉਹਦੇ ਬਾਅਦ ਇਹ ਜਿਹੜੇ ਲੀਡਰ ਅੱਜ ਇੱਥੇ ਬੈਠੇ ਐ, ਇਹ ਇਹ ਲੀਡਰ ਜਿਹੜੇ ਅਖੌਤੀ ਲੀਡਰ ਹੈ, ਉਹਨਾਂ ਦੇ ਬਿਆਨ ਹੈ ਮੇਰੇ ਕੋਲ, ਉਹ ਕਹਿੰਦੇ ਆਹ ਤਾਂ ਗੱਦਾਰ ਸੀਗਾ। ਸਾਰਿਆਂ ਨੇ ਜ਼ਿੰਮੇਵਾਰੀ ਤੋਂ ਹੱਥ ਝਾੜ ਲਿਆ, ਸਾਡਾ ਕੋਈ ਲੈਣਾ ਦੇਣਾ ਨਹੀਂ, ਉਹਦਾ ਜੀ ਜਾ ਕੇ ਚੜ੍ਹ ਗਿਆ, ਗੱਦਾਰ ਸੀਗਾ। ਸਭ ਘਟਨਾ ਹੋਣ ਦੇ ਬਾਅਦ ਜ਼ਿੰਮੇਵਾਰੀ ਕਿਸੇ ਨੇ ਨਹੀਂ ਲੈਣੀ। ਸਰਕਾਰ ਦਾ ਫਰਜ਼ ਬਣਦਾ ਵੀ ਇੱਥੇ ਇੱਥੇ ਕੋਈ ਚਾਰ ਆ ਕੇ ਝਗੜੇ ਹੋ ਜਾਣ, ਉਹਦੇ ਬਾਅਦ ਆਏ ਹੋਇਆ ਜੀ ਸਾਡੇ ਨਾਲ ਧੱਕਾ ਹੋ ਗਿਆ ਜੀ, ਕਿਸੇ ਦੇ ਨੁਕਸਾਨ ਹੋ ਜੇ, ਕਿਸੇ ਆਮ ਆਦਮੀ ਦੇ ਨੁਕਸਾਨ ਹੋ ਜੇ, ਸਭ ਇਹ ਕਨਫਰੰਟੇਸ਼ਨ ਬਣਾ ਕੇ ਆਮ ਆਦਮੀ ਪਾਰਟੀ ਦੀ ਜਿਹੜੀ ਸੋਚ ਹੈ, ਉਹ ਕਨਫਰੰਟੇਸ਼ਨ ਬਣਾ ਕੇ ਆਪਣੇ ਆਪ ਨੂੰ ਵਿਚਾਰਾ ਸਾਬਿਤ ਕਰਨਾ ਚਾਹੁੰਦਾ, ਸਾਡੇ ਨਾਲ ਧੱਕਾ ਹੋ ਰਿਹਾ ਹੈ। ਧੱਕਾ ਨਹੀਂ ਹੋ ਰਿਹਾ ਸਾਹਿਬ, ਅਸੀਂ ਕਿਸਾਨਾਂ ਦਾ ਸਨਮਾਨ ਕਰਦੇ ਹਾਂ। ਮੈਂ ਆਪ ਕਿਸਾਨ ਹਾਂ। ਕਿਸਾਨ ਦੀ ਗੱਲ ਤੇ ਜਦੋਂ ਆਂਚ ਆਊਗੀ, ਸਭ ਤੋਂ ਪਹਿਲਾਂ ਸੁਨੀਲ ਜਾਖੜ ਖੜਾ ਹੋਊਗਾ। ਸੁਨੀਲ ਜਾਖੜ ਨੂੰ ਕਿਸੇ ਗੱਲ ਦੀ ਪਰਵਾਹ ਨਹੀਂ, ਪਰ ਕਿਸਾਨ ਨੂੰ ਬਦਨਾਮ ਨਹੀਂ ਕਰਨ ਦਿਆਂਗੇ ਸਾਹਿਬ, ਜ਼ਿੰਮੇਵਾਰੀ ਲੈਣੀ ਪਊਗੀ। ਮੈਂ ਇਹਨਾਂ ਸਾਥੀਆਂ ਨੂੰ ਕਿਹਾ, ਕਹਿੰਦੇ ਸਾਡਾ ਲੋਕਤਾਂਤਰਿਕ ਅਧਿਕਾਰ ਹੈ। ਹੈ ਸਭ ਬਿਲਕੁਲ, ਲੋਕਤੰਤਰ ਸਾਰਿਆਂ ਵਾਸਤੇ ਬਣਿਆ ਹੈ। ਅਗਰ ਕੋਈ ਮੇਰੇ ਖਿਲਾਫ ਵੀ ਬੋਲਦਾ, ਉਹਨਾਂ ਵੀ ਅਧਿਕਾਰ ਹੈ ਬੋਲਣ ਦਾ, ਬਿਲਕੁਲ ਮੁਜ਼ਾਹਰਾ ਕਰੋ। ਪਰ ਆ ਜਿਹੜੇ ਮਸਲੇ ਹੈ, ਆ ਲੋਕ ਸਭਾ 'ਚ ਜਾ ਕੇ ਫੈਸਲੇ ਹੋਣਗੇ, ਇੱਥੇ ਸੱਥ 'ਚ ਬੈਠ ਕੇ ਨਹੀਂ ਡਬਲਯੂ ਟੀ ਓ ਫੈਸਲੇ ਹੋਣੇ ਸਾਹਿਬ। ਇੱਥੇ ਕਿਸੇ ਪਿੰਡ ਦੇ ਚੁਰਾਹੇ 'ਚ ਖੜ ਕੇ ਨਹੀਂ ਗਰੰਟੀਆਂ ਮਿਲਣੀਆਂ, ਉਹਦੀ ਪਾਲਿਸੀ ਬਣਨੀ ਹੈ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ ਪਾਰਲੀਮੈਂਟ ਦੇ ਅੰਦਰ ਜਾ ਕੇ। ਕਿਸਾਨਾਂ ਦੇ ਸਭ ਤੋਂ ਵੱਡੇ ਨੇਤਾ ਚੌਧਰੀ ਚਰਨ ਸਿੰਘ ਹੋਏ ਹੈ। ਉਹਨਾਂ ਨੇ ਕੀ ਕਿਹਾ ਸੀਗਾ? ਉਹਨਾਂ ਨੇ ਕਿਹਾ ਸੀਗਾ ਕਿ ਨਾ ਕਿਸਾਨ ਨੂੰ ਇੱਕ ਅੱਖ ਜਿਹੜੀ ਹੈ ਆਪਣੀ ਫਸਲ ਤੇ ਰੱਖਣੀ ਚਾਹੀਦੀ ਹੈ, ਆਪਣੇ ਖੇਤ ਤੇ ਰੱਖਣੀ ਚਾਹੀਦੀ ਹੈ, ਇੱਕ ਅੱਖ ਪਾਰਲੀਮੈਂਟ ਤੇ ਰੱਖਣੀ ਚਾਹੀਦੀ ਹੈ, ਕਿਉਂਕਿ ਉੱਥੇ ਜਿਹੜੇ ਕਾਨੂੰਨ ਬਣਦੇ ਹੈ ਉਹ ਵੀ ਓਨੇ ਇੰਪੋਰਟੈਂਟ ਹੈ। ਇਹਦੇ ਕਰਕੇ ਸਾਨੂੰ ਇੱਕ ਨੁਮਾਇੰਦਾ ਉੱਥੇ ਵੀ ਚਾਹੀਦਾ ਹੈ। ਮੈਂ ਇਹਨਾਂ ਨੂੰ ਕਿਹਾ, ਤੁਸੀਂ ਸਾਡਾ ਵਿਰੋਧ ਕਰਨਾ ਕਰੋ, ਆਓ ਸਾਹਮਣੇ। ਜੇ ਲੋਕਤਾਂਤਰਿਕ ਹੱਕ ਮੰਨਦੇ ਹੋ ਤਾਂ ਲੋਕਤੰਤਰ ਦਾ ਜਿਹੜਾ ਟੈਸਟ ਹੈ, ਕੁਆਲੀਫਿਕੇਸ਼ਨ ਹੈ, ਆਓ ਟੈਸਟ ਲੜੋ, ਲੜੋ ਇਲੈਕਸ਼ਨ। ਜੇ ਤੁਹਾਨੂੰ ਇੰਨਾ ਹੀ ਸਾਰੇ ਪੰਜਾਬ ਦਾ, ਸਾਰੇ ਹਿੰਦੁਸਤਾਨ ਦਾ ਸਮਰਥਨ ਹੈ, ਫਿਰ ਆਓ ਐਮਪੀ ਬਣ ਕੇ ਆਪਣੀ ਗੱਲ ਰੱਖੋ ਪਾਰਲੀਮੈਂਟ 'ਚ। ਕੋਈ ਨਹੀਂ ਲੜਦਾ ਸਭ। They want authority, but nobody is willing to take the responsibility, accountability ਸਾਹਿਬ। ਉਹ ਤਾਂ ਚੌਧਰ ਭਾਲਦੇ, ਜ਼ਿੰਮੇਵਾਰੀ ਨਹੀਂ ਭਾਲਦੇ। ਸਾਨੂੰ ਚੌਧਰ ਦੇ ਦਿਓ ਅਸੀਂ ਸਭ। ਮੈਂ ਗਲ 'ਚ ਪਰਨਾ ਨਹੀਂ ਪਾਇਆ, ਮੈਂ ਹਰਾ ਪਰ ਪਰਨਾ ਪਾ ਕੇ ਜ਼ਿਆਦਾ ਕਿਸਾਨ ਬਣ ਜਾਊਗਾ ਸਭ। ਉਹ ਲਾਇਸੈਂਸ ਮਿਲ ਗਿਆ ਸਰਕਾਰ ਨੂੰ ਦਾਬਾ ਮਾਰਨ ਦਾ, ਲੋਕਾਂ ਨੂੰ ਪਰੇਸ਼ਾਨ ਕਰਨ ਦਾ। ਸਭ ਗੱਲ ਕਰੋ ਜਾ ਕੇ ਉੱਥੇ। ਇਹ ਖੇਡ ਖੇਡ ਰਹੇ ਹੈ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, ਆ ਦੋਨੋਂ ਅੱਡ ਹੈ ਨਹੀਂ ਸਭ, ਇਕੱਠੇ ਹੈ। ਆ ਮੁਹਾਲੀ ਤਾਂ ਖੁਦਾ ਨਾ ਖਾਸਤਾ ਤੁਸੀਂ ਕਿੰਨਾ ਕੁ ਫਰਕ ਹੈ ਜੀ, ਇੱਕ ਉਹ ਜਿੱਥੇ ਲਾਈਨ ਹੈ ਇਧਰਲੇ ਪਾਸੇ, ਇਹ ਦੋਨੋਂ ਇਕੱਠੇ ਹੈ, ਇੱਧਰ ਆ ਜਾਓ ਪੰਜਾਬ 'ਚ ਹੋ ਜਾਓ ਤੇ ਇਹ ਅੱਡ ਹੈ। ਬੜੀ ਕੋਝੀ ਚਾਲ ਹੈ ਸਭ। ਆਪਾਂ ਕਹਿੰਦੇ ਦੋ ਮੂੰਹੇ, ਮੈਂ ਕਿਸੇ ਸਪੀਸੀਜ਼ ਦਾ ਨਾਂ ਨਹੀਂ ਲੈਣਾ, ਦੋ ਮੂੰਹੇ ਮਾੜੇ ਹੁੰਦੇ ਸਭ, ਚਾਹੇ ਬੰਦਾ ਹੋਵੇ ਚਾਹੇ ਕੋਈ ਹੋਰ ਜੀਵ ਕੋਈ ਹੋਵੇ, ਦੋ ਮੂੰਹੇ ਖਤਰਨਾਕ ਹੁੰਦੇ ਸਭ। ਉਹਨਾਂ ਦਾ ਡੰਗ ਜਿਹੜਾ ਨਾ ਬਹੁਤ ਜ਼ਹਿਰੀ ਹੁੰਦੇ ਸਭ। ਉਹ ਇਸ ਕਰਕੇ ਕਹਿ ਰਿਹਾ, ਹੁਣ ਚਾਲ ਕੀ ਹੈ ਤੁਹਾਨੂੰ ਸਮਝਣਾ ਪਊਗਾ। ਮੈਂ ਕੱਲ ਹੀ ਕਹਿ ਕੇ ਹਟਿਆ ਜਾਂ ਅੱਜ ਸਵੇਰੇ ਗੱਲ ਸੀਗੀ, ਲੋਕ ਭੋਲੇ ਐ, ਸੱਤਰ ਸਾਲ ਤੋਂ ਜ਼ਿਆਦਾ ਆਜ਼ਾਦੀ ਨੂੰ ਹੋ ਗਏ, ਅਜੇ ਵੀ ਆਪਾਂ ਬਹਿਕਾਵੇ 'ਚ ਆ ਜਾਂਦੇ ਆ। ਮੈਨੂੰ ਅੱਜ ਕਿਸੇ ਪੱਤਰਕਾਰ ਸਾਥੀ ਨੇ ਪੁੱਛ ਲਿਆ, ਕਹਿੰਦਾ ਜੀ ਉਹਨਾਂ ਦੇ ਉਹ ਮੂਸੇ ਵਾਲੇ ਦੇ ਪਿਤਾ ਤਾਂ ਕਾਂਗਰਸ ਦੀ ਮਦਦ ਤੇ ਚੜੇ ਖੜੇ ਐ।
ਮੈਂ ਕਿਹਾ ਅੱਛਾ। ਕਹਿੰਦੇ ਹਾਂਜੀ, ਉਹ ਤਾਂ ਉਹਨਾਂ ਦੇ ਸਟਾਰ ਪ੍ਰਚਾਰਕ ਹੈ ਤੇ ਉਹ ਕਹਿੰਦੇ ਮੈਂ ਜਾ ਕੇ ਮੂਸੇਵਾਲੇ ਵਾਸਤੇ ਨਿਆਂ ਭਾਲਣਾ ਹੈ। ਮੈਂ ਕਿਹਾ ਬਿਲਕੁਲ ਨਿਆਂ ਮਿਲਣਾ ਚਾਹੀਦਾ ਹੈ। ਜਦੋਂ ਮੂਸੇਵਾਲੇ ਦਾ ਮਰਡਰ ਹੋਇਆ, ਸਾਰਾ ਪੰਜਾਬ ਉਹਨਾਂ ਦੇ ਨਾਲ ਸਿੰਪਥੀ ਸੀਗੀ, ਪਰਿਵਾਰ ਦੇ ਨਾਲ। ਪਰ ਮੈਂ ਕਿਹਾ ਉਹਨਾਂ ਦੇ ਪਿਤਾ ਸਰਦਾਰ ਬਲਕੌਰ ਸਿੰਘ ਗਲਤ ਲਾਈਨ ਤੇ ਤੁਰ ਪਏ। ਜਿਨ੍ਹਾਂ ਤੋਂ ਨਿਆਂ ਭਾਲਦੇ ਐ ਕਾਂਗਰਸ ਵਾਲਿਆਂ ਨਾਲ, ਉਹ ਕਾਂਗਰਸ ਵਾਲੇ ਤਾਂ ਰਲੇ ਹੋਏ ਇਹਨਾਂ ਨਾਲ। ਭਗਵੰਤ ਮਾਨ ਜੀ ਨੇ ਟਵੀਟ ਕਰਕੇ ਸਾਰੇ ਪੰਜਾਬ 'ਚ ਇਸ਼ਤਿਹਾਰ ਲਵਾਤਾ ਵੀ ਮੈਂ ਮੂਸੇ ਵਾਲੇ ਦੀ ਸਿਕਿਉਰਿਟੀ ਹਟਾਤੀ, ਆ ਲੋ ਹੁਣ ਖੁੱਲ੍ਹਾ ਹੈ, ਜੋ ਕੁਝ ਕਰਨਾ ਕਰ ਲਓ। ਦੂਜੇ ਦਿਨ ਹੀ ਅਗਲਾ ਨੇ ਉਹਨਾਂ ਦਾ ਮਰਡਰ ਕਰਾਤਾ। ਤੇ ਇਹ ਕਾਂਗਰਸ ਵਾਲੇ ਇਕੱਠੇ ਸਭ, ਕਾਂਗਰਸ ਤੇ ਆਮ ਆਦਮੀ ਪਾਰਟੀ ਇਲੈਕਸ਼ਨ ਇਕੱਠੇ ਲੜ ਰਹੀ ਹੈ ਤੇ ਕਾਂਗਰਸ ਵਾਲੇ ਉਹਨਾਂ ਤੋਂ ਇਹਨਾਂ ਤੋਂ ਨਿਆਂ ਦਵਾ ਦੇਣਗੇ ਸਭ। ਚੰਨੀ ਨਾਲ ਚੜੇ ਫਿਰਦੇ ਸੀ, ਚੰਨੀ ਸਾਹਿਬ ਦੇ ਤਾਂ ਆਪ ਦੇ ਕੇਸ ਖੋਲਣ ਨੂੰ ਫਿਰਦਾ ਭਗਵੰਤ ਮਾਨ ਨੂੰ, ਆਪ ਦੀ ਜਾਨ ਬਚਾਣਗੇ ਕਿ ਬਲਕੌਰ ਸਿੰਘ ਨੂੰ ਨਿਆਂ ਦਿਵਾਉਣਗੇ? ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਆ, ਉਹਦੇ ਕਹਿੰਦੇ ਮੈਂ ਸਵੇਰੇ ਬੱਸਾਂ ਦੀ ਬਾਡੀ ਦੇ ਕੇਸ ਖੋਲ੍ਹਣੇ, ਅੰਦਰ ਕਰੂੰਗਾ। ਉਹ ਉਹ ਬਲਕੌਰ ਸਿੰਘ ਹੋਰਾਂ ਨੂੰ ਨਿਆਂ ਦਵਾ ਦੇਣਗੇ ਸਭ? ਉਹ ਉੱਥੇ ਸੁਖਜਿੰਦਰ ਰੰਧਾਵਾ ਬੈਠੇ, ਉਹ ਕਹਿੰਦੇ ਮੈਂ ਉਹਦੇ ਖਾਤੇ ਖੋਲ੍ਹਣੇ, ਮੈਂ ਦੋ ਦਿਨਾਂ 'ਚ ਫਾਈਲਾਂ ਕੱਢ ਕੇ ਅੰਦਰ ਕਰੂੰਗਾ। ਉਹ ਨਿਆਂ ਦਵਾ ਦੇਣਗੇ ਸਭ? ਇਹ ਭ੍ਰਮਿਤ ਕਰ ਰਹੇ ਸਾਹਿਬ। ਇਸ ਤੋਂ ਵੀ ਜ਼ਿਆਦਾ ਹੋਰ ਅੱਗੇ ਗੱਲ ਸੁਣੋ। ਕੱਲੇ ਆਨੰਦਪੁਰ ਸਾਹਿਬ ਕਨਸਟੀਚੁਐਂਸੀ ਦਾ ਨਹੀਂ ਸ਼ਰਮਾ ਜੀ, ਮੈਂ ਜਲੰਧਰ ਜਾ ਕੇ ਦੇਖ ਕੇ ਆਇਆ, ਮੈਂ ਹੁਸ਼ਿਆਰਪੁਰ ਜਾ ਕੇ ਦੇਖ ਕੇ ਆਇਆ, ਜਿੱਥੇ ਦਾ ਮੈਨੂੰ ਪੁਖਤਾ ਤੌਰ ਤੇ ਪਤਾ ਹੈ, ਸਭ ਅੰਡਰਸਟੈਂਡਿੰਗ ਹੋ ਗਈ। ਜਿਵੇਂ ਆਪਾਂ ਸਾਬਣ ਲੈਣ ਜਾਂਦੇ ਆ ਨਾ ਵੀ ਹਮਾਮ ਦੇ ਦਿਓ, ਕੋਈ ਕਹਿੰਦਾ ਪੀਅਰਸ ਦੇ ਦਿਓ, ਕੋਈ ਕਹਿੰਦਾ ਪਾਲਮੋਲਿਵ ਦੇ ਦਿਓ, ਤੇ ਅੰਦਰ ਜਾ ਕੇ ਜਦੋਂ ਡੱਬਾ ਦੇਖਦੇ ਆ, ਬਣੀਆਂ ਸਾਰੀ ਇੱਕ ਕੰਪਨੀ ਦੀ ਹੁੰਦੀਆਂ, ਪ੍ਰੋਡਕਟ ਨਾਮ ਅੱਡ ਹੈ, ਪੈਸਾ ਉੱਥੇ ਜਾਂਦਾ ਹੈ। ਇਹਨਾਂ ਨੇ ਹੁਣ ਆਪਸ 'ਚ ਗਿਟਮਿਟ ਕਰ ਲਈ ਵੀ ਤੁਸੀਂ ਵੋਟਾਂ ਇੱਧਰ ਪਵਾ ਦਿਓ। ਆਨੰਦਪੁਰ ਸਾਹਿਬ ਕਨਸਟੀਚੁਐਂਸੀ ਦੇ ਅੰਦਰ ਤੁਹਾਨੂੰ ਸਾਰਿਆਂ ਨੂੰ ਅਜੀਬ ਨਹੀਂ ਲੱਗਿਆ ਵੀ ਸੰਗਰੂਰ ਤੋਂ ਲਿਆ ਕੇ ਵਿਜੇਂਦਰ ਸਿੰਗਲਾ ਜੀ ਨੂੰ ਖੜਾ ਕਰਤਾ ਸਾਹਿਬ? ਅਜੀਬ ਨਹੀਂ ਲੱਗਿਆ? ਕਿਸੇ ਦੇ ਸੁਪਨੇ 'ਚ ਵੀ ਆਇਆ ਸੀ ਵੀ ਵਿਜੇਂਦਰ ਸਿੰਗਲਾ ਜੀ ਕਿਉਂ ਲੈ ਕੇ ਆਏ ਉਹਨਾਂ ਨੂੰ? ਪਹਿਲਾਂ ਸੋਚ ਪਟਵਾਰੀ ਜੀ ਆਹ ਸੀਗੀ ਵੀ ਆਹ ਕਹਿੰਦੇ ਜੀ ਇੱਕ ਪਾਰਟਿਕੂਲਰ ਕਮਿਊਨਿਟੀ ਦੇ ਲੀਡਰ ਹੈ ਤੇ ਇਹਨਾਂ ਨੂੰ ਇੱਥੇ ਲਾ ਕੇ ਉਹ ਕਮਿਊਨਿਟੀ ਸਾਰੀ ਦੀ ਸਾਰੀ, ਕਿਉਂਕਿ ਮੈਂ ਕਮਿਊਨਲ ਗੱਲਾਂ 'ਚ ਪੈਂਦਾ ਨਹੀਂ ਸਾਹਿਬ ਵੀ ਇੱਥੇ ਹਿੰਦੂ ਵੋਟ ਹੈ ਕਿ ਸਿੱਖ ਵੋਟ ਹੈ ਕਿ ਇੱਥੇ ਹਿੰਦੂ ਵੋਟ ਬੀਜੇਪੀ ਨੂੰ ਪਈ, ਪਰ ਉਹਨਾਂ ਦੀ ਜਿਹੜੀ ਸੋਚ ਸੀ ਵਿਜੇਂਦਰ ਸਿੰਗਲਾ ਜੀ ਨੂੰ ਇੱਥੇ ਭੇਜ ਦਿਓ ਵੀ ਜਿੰਨੀਆਂ ਵੋਟਾਂ ਲੈਣਗੇ ਉਹ ਬੀਜੇਪੀ ਨੂੰ ਨੁਕਸਾਨ ਹੋਊਗਾ।
ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਾਹਿਬ, ਇੱਕ ਨੈਸ਼ਨਲ ਪਾਰਟੀ ਕਾਂਗਰਸ ਪਾਰਟੀ, ਜਿਹਦਾ ਮੈਂ ਪੰਜਾਹ ਸਾਲ ਸਾਹਿਬ, ਮੇਰੇ ਵਾਸਤੇ ਬੀਜੇਪੀ ਜੁਆਇਨ ਕਰਨਾ ਮੈਨੂੰ ਕੋਈ ਸ਼ਰਮ ਨਹੀਂ ਸਾਹਿਬ। ਖੈਰਾ ਸਾਹਿਬ ਬੁਰਾ ਮੰਨੂਗਾ, ਤੁਸੀਂ ਸੋਚ ਪਰਿਵਾਰ ਨਾਲ ਜੁੜੇ ਹੋ, ਵਿਚਾਰ ਪਰਿਵਾਰ ਦੇ ਨਾਲ ਜੁੜੇ ਹੋ, ਪਰ ਮੇਰੇ ਵਾਸਤੇ ਮੇਰਾ ਧਰਮ ਪਰਿਵਰਤਨ ਸੀਗਾ ਸਾਹਿਬ। ਕਿਉਂ ਕਿਉਂ ਨੌਬਤ ਆਈ? ਇੱਕ ਸੈਕੂਲਰ ਆਪਣੇ ਆਪ ਨੂੰ ਕਹਿਣ ਵਾਲੇ ਆਦਮੀ ਕਮਿਊਨਲ ਗੱਲਾਂ ਕਰਨ ਲੱਗੇ ਜੇ ਸਾਹਿਬ? ਜਾਤ ਪਾਤ ਮੈਨੂੰ ਅੱਜ ਤਾਈਂ ਕਿਸੇ ਨੇ ਪੰਜਾਹ ਸਾਲਾਂ 'ਚ, ਸੱਤਰ ਸਾਲ ਦਾ ਹੋ ਗਿਆ, ਮੈਨੂੰ ਕਿਸੇ ਨੇ ਨਹੀਂ ਪੁੱਛਿਆ ਸੁਨੀਲ ਜਾਖੜ ਤੂੰ ਹਿੰਦੂ ਹੈ, ਸਿੱਖ ਹੈ। ਮੈਂ ਆਪਣੇ ਆਪ ਨੂੰ ਪੰਜਾਬੀ ਹੋਣ ਤੇ ਮੈਨੂੰ ਮਾਣ ਹੈ ਸਾਹਿਬ, ਮੈਨੂੰ ਆਪਣਾ ਹਿੰਦੁਸਤਾਨੀ ਹੋਣ ਤੇ ਮਾਣ ਹੈ, ਮੈਨੂੰ ਆਪਣੇ ਹਿੰਦੂ ਹੋਣ ਤੇ ਮਾਣ ਹੈ ਸਾਹਿਬ। ਕੋਈ ਮਸਲਾ ਨਹੀਂ ਅੱਜ ਤਾਈਂ ਕੋਈ। ਮੈਂ ਆਪਣੇ ਆਪ ਨੂੰ ਬਾਦਲ ਸਾਹਿਬ ਨੂੰ ਕਈ ਵਾਰੀ ਕਿਹਾ, ਬਾਦਲ ਸਾਹਿਬ ਤੁਸੀਂ, ਉਹਨਾਂ ਨੇ ਮੈਨੂੰ ਇੱਕ ਦਿਨ ਕਹਿ ਜਾਖੜ ਸਾਹਿਬ ਤੁਸੀਂ ਪੰਜਾਬੀ 'ਚ ਬੋਲਿਆ ਕਰੋ। ਮੈਂ ਖਬਰਦਾਰ ਸਾਹਿਬ, ਤੁਸੀਂ ਮੈਨੂੰ ਦੱਸਣ ਵਾਲੇ ਕੋਈ ਨਹੀਂ ਵੀ ਮੈਂ ਕਿਹੜੀ ਭਾਸ਼ਾ 'ਚ ਬੋਲੂੰਗਾ ਸਾਹਿਬ। ਮੈਂ ਉਸ ਇਲਾਕੇ ਤੋਂ ਆਨਾ ਸਾਹਿਬ, ਅਬੋਹਰ ਦਾ ਇਲਾਕਾ। ਸਾਨੂੰ ਉਹ ਮਾੜੇ ਦਿਨ ਦੇਖਣੇ ਪਏ ਜਦੋਂ ਸਾਨੂੰ ਅਗਨੀ ਪ੍ਰੀਖਿਆ ਚੋਂ ਨਿਕਲਣਾ ਪਿਆ ਪੰਜਾਬੀ ਸਾਬਤ ਕਰਨ ਵਾਸਤੇ। ਪੂਰੇ ਹਿੰਦੁਸਤਾਨ 'ਚ ਇੱਕ ਜਗ੍ਹਾ ਦਾ ਲਿੰਗੁਇਸਟਿਕ ਸਰਵੇ ਹੋਇਆ, ਉਹ ਹੈ ਸਾਡਾ ਅਬੋਹਰ ਫਾਜ਼ਿਲਕਾ। ਉਹਦੇ ਬਾਅਦ ਸਾਡੇ ਤੇ ਮੋਹਰ ਲੱਗੀ ਵੀ ਇਹ ਤਾਂ ਪੰਜਾਬੀ ਹੈ ਜੀ। ਤੁਸੀਂ ਦੱਸੋ, ਦੋਸਤੋ, ਉੱਥੇ ਰਹਿ ਕੇ ਆਏ ਹੋ, ਕੰਮ ਕੀਤਾ ਹੈ, ਉੱਥੇ ਮੋਹਰ ਲੱਗੀ ਵੀ ਆ ਪੰਜਾਬੀ ਹੈ ਕਿ ਨਹੀਂ? ਮੈਂ ਕਿਹਾ ਬਾਦਲ ਸਾਹਿਬ, ਮੈਂ ਤੁਹਾਡੇ ਵਾਲੇ ਜਿਹੜੇ ਆ ਨਕਲੀ ਬੈਠੇ ਆ, ਚਾਹੇ ਉਹਨਾਂ ਅੰਮ੍ਰਿਤਧਾਰੀ ਹੈ ਨਹੀਂ, ਮੈਂ ਇਹਨਾਂ ਨਾਲੋਂ ਸੱਚਾ ਸਿੱਖ ਹਾਂ, ਕਿਉਂਕਿ ਮੈਂ ਗੁਰੂ ਸਾਹਿਬ ਦੀ ਬਾਣੀ ਧਾਰਨ ਕੀਤੀ ਹੈ ਸਭ, ਬਾਨਾ ਨਹੀਂ ਧਾਰਨ ਕੀਤਾ, ਬਾਣੀ ਉਹਦਾ ਅਰਕ ਕੱਢਿਆ। ਮਾਨਸ ਕੀ ਜਾਤ ਸਭੈ ਏਕੋ ਪਹਿਚਾਨ ਵੇਦ। ਇਹ ਕਾਂਗਰਸ ਵਾਲੇ ਇੱਥੇ ਆ ਕੇ ਕਮਿਊਨਲ ਗੱਲਾਂ ਕਰਨ ਲੱਗੇ। ਉਹ ਕਾਂਗਰਸ ਪਾਰਟੀ ਅੱਜ ਇੱਕ ਵੋਟ ਕਟੂਆ ਪਾਰਟੀ ਬਣ ਕੇ ਰਹਿ ਗਈ ਸਾਹਿਬ। ਤੇ ਜ਼ਿਆਦਾ ਫਿਕਰ ਨਾ ਕਰਿਓ ਸਾਹਿਬ, ਮੈਂ ਤੁਹਾਨੂੰ ਕਹਿ ਰਿਹਾ, ਕੋਈ ਐਵੇਂ ਭਾਵੁਕ ਹੋ ਕੇ ਲੈ ਜੀ ਆਪਣਾ ਮੁੰਡਾ ਸੰਗਰੂਰ ਤੋਂ ਆਇਆ, ਆਪਣੀ ਸਮਾਜ ਦਾ, ਸਭ ਬਲੀ ਦਾ ਬੱਕਰਾ ਬਣਾ ਕੇ ਭੇਜਿਆ ਇਹਨਾਂ ਨੇ। ਉਹ ਪਹਿਲਾਂ ਕਹਿੰਦੇ ਸੀ ਨਹੀਂ ਵੀ ਉਹ ਗੁਫਾ ਦੇ ਅੰਦਰ ਇੱਕ ਰਾਖਸ਼ ਰਹਿੰਦਾ ਹੈ, ਬੰਦੇ ਖਾਂਦਾ, ਉਹਨੂੰ ਇੱਕ ਉਹ ਦਿਓ, ਕੀ ਕਹਿੰਦੇ ਆ, ਉਹ ਬਲੀ ਬਲੀ ਚੜਾਣੀ ਪੈਂਦੀ ਹੈ। ਆਹ ਕਾਂਗਰਸ ਪਾਰਟੀ ਨੇ ਭਗਵੰਤ ਮਾਨ ਜੀ ਨੂੰ ਬਲੀ ਭੇਜੀ ਹੈ ਵੀ ਆਹ ਲੋ ਜੀ, ਆਹ ਵੱਢ ਲੋ। ਵੋਟ ਨਾ ਖਰਾਬ ਕਰਿਓ ਸਾਹਿਬ। ਕਿਸੇ ਗਿਣਤੀ 'ਚ ਹੈ ਨਹੀਂ ਵਿਜੇਂਦਰ ਸਿੰਗਲਾ ਜੀ। ਮੇਰੇ ਤਾਂ ਇੱਥੇ ਹੀ ਸਮਝ ਨਹੀਂ ਆਈ ਵੀ ਵਿਜੇਂਦਰ ਸਿੰਗਲਾ ਜੀ ਐਡੇ ਬੜੇ, ਮੈਂ ਤਾਂ ਬੜਾ ਸਮਝਦਾਰ ਸਮਝਦਾ ਸੀ ਉਹਨਾਂ ਨੂੰ, ਵੀ ਉਹਨਾਂ ਨੇ ਜਾ ਕੇ ਆਪਣੀ ਧੌਣ ਅੜਾ ਲਈ। ਇੱਥੇ ਕੀ ਕੱਢੀ ਜਾਂਦੇ, ਇੱਥੇ ਕੀ ਲੇਗਾ ਦੇਗਾ ਉਹਨਾਂ ਦਾ ਇੱਥੇ ਇਹਨਾਂ ਨਾਲ? ਕਿਹੜੇ ਉਹ ਐਡੇ ਫੰਨੇ ਖਾ ਕੇ ਵੀ ਇੱਥੇ ਵੋਟਾਂ ਨੂੰ ਹਨੇਰੀ ਲਿਆ ਦੇਣਗੇ? ਸਿਰਫ ਤੇ ਸਿਰਫ ਤੁਹਾਨੂੰ ਬਹਿਕਾ ਕੇ ਆ ਜਿਹੜਾ ਵੋਟ ਹੈ, ਜੇ ਕਾਂਗਰਸ ਨੂੰ ਪਾਇਆ ਤਾਂ ਵੋਟ ਸਿੱਧਾ ਭਗਵੰਤ ਮਾਨ ਜੀ ਦੇ ਖਾਤੇ 'ਚ ਜਾਣਾ ਹੈ। ਤੇ ਇਸ ਭਗਵੰਤ ਮਾਨ ਜੀ ਨੇ ਜੋ ਸਾਡੇ ਨਾਲ ਕੀਤਾ, ਲੰਮਾ ਸਮਾਂ ਹੋ ਗਿਆ, ਅੱਗੇ ਵੀ ਜਾਣਾ। ਸੌਰੀ ਸੁਭਾਸ਼ ਜੀ, ਆਖਰੀ ਗੱਲ, ਮੇਰੀ ਮਾਤਾਵਾਂ ਭੈਣਾਂ ਬੈਠੀਆਂ, ਝੂਠ ਦੀ ਪੰਡ ਹੈ ਸਾਹਿਬ, ਆਹ ਝੂਠ ਦੀ ਹੱਟੀ, ਆਮ ਆਦਮੀ ਪਾਰਟੀ ਝੂਠ ਦੀ ਹੱਟੀ ਹੈ। ਹਜ਼ਾਰ ਰੁਪਈਆ ਆ ਗਿਆ ਕਿ ਜੀ ਕਿਸੇ ਦੇ ਖਾਤੇ 'ਚ? ਜਿਹੜਾ ਕਹਿੰਦੇ ਸੀ ਵੀ ਮੇਰੀ ਹਰੇਕ ਮਾਤਾ ਕੋ, ਬਹਿਨ ਕੋ, ਮੇਰੀ ਬੇਟੀ ਕੋ ਅਠਾਰਾਂ ਸਾਲ ਸੇ ਬੜੀ ਹੈ, ਇੱਕ ਹਜ਼ਾਰ ਰੁਪਇਆ ਮਹੀਨਾ ਦੇਊਂਗਾ। ਭਗਵੰਤ ਮਾਨ ਜੀ ਤਿਹਾੜ ਜੇਲ੍ਹ 'ਚ ਮਿਲਣ ਗਏ ਸੀਗੇ ਕੁਝ ਦਿਨ ਪਹਿਲਾਂ, ਤੇ ਬਾਹਰ ਆ ਕੇ ਕਹਿੰਦੇ ਮੁਝੇ ਕੇਜਰੀਵਾਲ ਸਾਹਿਬ ਨੇ ਯਹੀ ਪੁੱਛਾ ਕਿ ਭਗਵੰਤ ਮਾਨ ਜੀ, पंजाब में मेरी माताओं बहनों को राशन मिल रहा है क्या? मैंने कहा जी मिल रहा है। किसानों की फसल का क्या हाल है? मैं कहा जी बड़ा ठीक है, क्योंकि ਦੋਨੋਂ ਗੱਲਾਂ ਠੀਕ ਹੈ। ਕਿਸਾਨਾਂ ਦੀ ਫਸਲ ਬੀਜੇਪੀ ਨੇ ਚੱਕਣੀ ਸੀ ਐਮਐਸਪੀ ਤੇ। ਰਾਸ਼ਨ ਜਿਹੜਾ ਭੈਣਾਂ ਬੱਚੀਆਂ ਕੋਲ ਆ ਰਿਹਾ ਉਹ ਮੋਦੀ ਸਾਹਿਬ ਨੇ ਭੇਜਿਆ ਪੰਜ ਪੰਜ ਕਿਲੋ ਹਰ, ਚਾਹੇ ਫੋਟੋ ਭਗਵੰਤ ਮਾਨ ਜੀ ਲਾ ਲੈਂਦੇ ਹੈ। ਮੈਂ ਕੱਲ ਕੇਜਰੀਵਾਲ ਸਾਹਿਬ ਨੇ ਇੱਥੇ ਆਣਾ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹਨਾ, ਕੱਲ ਪੁੱਛਿਓ ਸਟੇਜ ਤੇ, ਭਗਵੰਤ ਮਾਨ ਜੀ ਮੇਰੀ बहनों को बच्चियों को हजार रुपया महीना दिया कि नहीं दिया, ਫਿਰ ਪਤਾ ਲੱਗ ਜੂਗਾ ਸਾਹਿਬ। ਨਿਰੀ ਝੂਠ ਦੀ ਪੰਡ ਹੈ ਸਾਹਿਬ, ਨਿਰੀ ਝੂਠ ਦੀ ਹੱਟੀ ਖੋਲੀ ਬੈਠੀ ਹੈ। ਇਹਨਾਂ ਦਾ ਕੋਈ ਕਿਰਦਾਰ ਨਹੀਂ ਸਾਹਿਬ। ਦੇਸ਼ ਦੀ ਤਰੱਕੀ ਦੇ ਲੈ ਕੇ ਜਾਓ। ਅਗਰ ਅੱਜ ਪੰਜਾਬ ਨੂੰ, ਪੰਜਾਬ ਦੇ ਚਾਹੇ ਕਿਸਾਨ ਹੈ ਚਾਹੇ ਸਾਡੇ ਨੌਜਵਾਨ ਹੈ, ਉਹਨਾਂ ਨੂੰ ਬਾਂਹ ਫੜਨ ਵਾਲੇ ਦੀ ਲੋੜ ਹੈ। ਜਿੰਨਾ ਕਰਜ਼ਾ ਪੰਜਾਬ ਤੇ ਚੜ੍ਹਿਆ ਹੋਇਆ, ਬਿਨਾਂ ਸੈਂਟਰਲ ਗਵਰਨਮੈਂਟ ਦੀ ਅਸਿਸਟੈਂਸ ਤੇ ਸਾਡਾ ਸਾਡੀ ਲੁੱਟੀਆ ਡੁੱਬੀ ਦੀ ਡੁੱਬੀ ਹੈ। ਮੈਂ ਵੱਡੇ ਆਂਕੜੇ ਨਹੀਂ ਪੜਾਉਂਦਾ, ਸਿੰਪਲ ਗੱਲ ਦੱਸੂਗਾ। ਕੋਈ ਮੈਂ ਕਹਿ ਰਿਹਾ ਸਾਢੇ ਤਿੰਨ ਲੱਖ ਕਰੋੜ, ਤੇ ਜੇ ਆ ਦੂਜੀਆਂ ਗਰੰਟੀਆਂ ਦੇ ਰੱਖੀਆਂ ਇਹਨਾਂ ਨੂੰ ਪਾ ਕੇ ਦੇਖ ਲਓ, ਪੰਜ ਲੱਖ ਕਰੋੜ ਦਾ ਕਰਜ਼ਾ ਕਿਸੇ ਦੇ ਸਮਝ ਨਹੀਂ ਆਉਂਦਾ। ਪਰ ਇੱਕ ਮੋਟੀ ਜੀ ਗੱਲ ਹੈ, ਜੇ ਆ ਭਗਵੰਤ ਮਾਨ ਜੀ ਜਿੰਨੇ ਦਿਨ ਰਹਿਣਗੇ, ਰੋਜ਼ ਦਾ ਇੱਕ ਸੌ ਤੀਹ ਕਰੋੜ ਰੁਪਈਆ ਕਰਜ਼ਾ ਉਠਾ ਰਹੇ ਸਭ। ਰੋਜ਼ ਦਾ ਐਵਰੇਜ ਜਿਹੜੀ ਆ ਰਹੀ ਹੈ ਇੱਕ ਸੌ ਤੀਹ ਕਰੋੜ ਰੁਪਈਆ, ਸ਼ਾਮ ਨੂੰ ਪੰਜਾਬ ਦੇ ਭਵਿੱਖ ਦੇ ਉੱਤੇ ਇੱਕ ਕਰਜ਼ਾ ਹੋਰ ਚੜ ਜਾਂਦਾ ਹੈ। ਉਹਦੇ ਤੋਂ ਬਚਾਊਗਾ ਕੌਣ? ਸਾਡੀ ਮਜ਼ਬੂਤ ਕੇਂਦਰ ਦੀ ਸਰਕਾਰ। ਤੇ ਉਸ ਸਰਕਾਰ ਦੇ ਵਿੱਚ ਸਾਡੇ ਬੀਜੇਪੀ ਦੇ ਨੁਮਾਇੰਦੇ ਸੁਭਾਸ਼ ਸ਼ਰਮਾ ਜੀ ਨੂੰ ਤਕੜੇ ਹੋ ਕੇ ਵੋਟਾਂ ਪਾ ਕੇ ਜਿਤਾ ਕੇ ਭੇਜੋ, ਤਾਂ ਕਿ ਪੰਜਾਬ ਦਾ ਹੱਕ ਵੀ ਲੈ ਕੇ ਆਣ, ਮੋਹਾਲੀ ਦਾ ਵੀ। ਤੇ ਇਕੱਲੇ ਐਮਪੀ ਦੀ ਜ਼ਿੰਮੇਵਾਰੀ ਆਪਣੇ ਹਲਕੇ ਦੀ ਨਹੀਂ ਸਾਹਿਬ, ਪੰਜਾਬ ਨੂੰ ਵੀ ਅੱਜ ਲੋੜ ਹੈ ਉੱਥੇ ਪੰਜਾਬ ਦੀ ਗੱਲ ਰੱਖੀ ਜਾਵੇ ਤਾਂ ਕਿ ਪੰਜਾਬ ਦੇ ਹੱਕਾਂ ਦੇ ਉੱਤੇ ਪਹਿਰਾ ਦਿੱਤਾ ਜਾ ਸਕੇ। ਕਿਉਂਕਿ ਉਹ ਕਹਿੰਦੇ ਨਾ, ਸੁੱਤੇ ਦੇ ਤਾਂ ਸੁੱਤੇ ਪਏ ਦੇ ਤਾਂ ਕੱਟੇ ਜੰਮਦੇ ਐ। ਆ ਆ ਸਾਡਾ ਤਾਂ ਚੰਡੀਗੜ੍ਹ ਹੀ ਲੈ ਕੇ ਚੱਲੇ ਆ ਸਾਹਿਬ। ਆ ਕਾਂਗਰਸ ਵਾਲੇ ਤੇ ਆਮ ਆਦਮੀ ਪਾਰਟੀ ਵਾਲੇ ਦੋਨੋਂ ਕਹਿੰਦੇ ਚੰਡੀਗੜ੍ਹ ਤਾਂ ਮੈਂ ਅਲੱਗ ਸਟੇਟ ਬਣਾ ਦੇਣੀ ਹੈ। ਇਸ ਕਰਕੇ ਪਹਿਰਾ ਦੇਣਾ ਸਾਹਿਬ ਤੁਸੀਂ ਉੱਥੇ ਜਾ ਕੇ ਸੁਭਾਸ਼ ਜੀ, ਤੇ ਲੋਕਾਂ ਨੇ ਤੁਹਾਨੂੰ ਮੌਕਾ ਦੇਣਾ ਹੈ।